ਅੱਜ ਅਸੀਂ ਸਾਰੇ ਇਸ ਮੰਚ ਦੇ ਉੱਪਰ ਇਕੱਠੇ ਹੋਏ ਆ ਕਿ ਅਸੀਂ ਮੰਤਤ ਕਰਨ ਲਈ ਇਕੱਠੇ ਹੋਏ ਆ ਕਿ ਜਿਹੜੀ ਸੀਟ ਅਸੀਂ ਜਿੱਤਰੇ ਸੀ ਇਹ ਲੋਕ ਸਭਾ ਦੀ ਜਿਹੜੀ ਸੀਟ ਸਾਡੀ ਕੈਂਡੀਡੇਟ ਮਾਰੀਓ ਕੁਲਦੀਪ ਸਿੰਘ ਢਾਲੀਵਾਲ ਜੀ ਬੜੀ ਵੱਡੀ ਮਾਤਰਾ ਚ ਜਿੱਤਰੇ ਸੀ ਉਹ ਹਾਰ ਕਿਸ ਰਗੇ ਇਹ ਇੱਕ ਬੜਾ ਇੰਪੋਰਟੈਂਟ ਰਸਨਾ ਹੈ ਜਿਹਦੇ ਉੱਤੇ ਮੱਥਨ ਕਰਨਾ ਜਿੱਥੇ ਬਹੁਤ ਇੰਪੋਰਟੈਂਟ ਹੈ ਉੱਥੇ ਕੁਝ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ ਤਾਲੀਵਤ ਸਾਹਿਬ ਸਭ ਤੋਂ ਪਹਿਲੇ ਤੇ ਮੈਂ ਸਾਰੇ ਵਲੰਟੀਅਰ ਸਹਿਬਾਨ ਦਾ ਚਰਚਾ ਬਦਚਾ ورکر صاحبان کا اس بعد سارے ایم ایل اے سا صاحب اور جنہیں بھی پارٹی کے عہدے دار صحبان اتنے آئے ہیں سب کا میں دنواد اسی بڑی گنتی پہنچے ہو پر یقین کرنا جس زندہ کا رزلٹ آیا اس زندہ کا من نہیں ہے من بہت بے چین ہے اتوں تک کہ میں روٹی کھان کے بھی ساڑھا جی نہیں گلتی کتنے ہوئی کئی کیوں ہوئی یہ اُسی بیٹھ کے سارا آپس وچار وٹاندرا کر گے سیریئسلی سوچا گے مگر کوئی کچھ چیزاں ایسا دالیوال صاحب ਜਿਹੜੀਆਂ ਨਜ਼ਰ ਆਣੀਆਂ ਨੇ ਉਹ ਇਸ ਮੰਚ ਤੋਂ ਦੱਸੀਆਂ ਜ਼ਰੂਰੀ ਐ ਸਭਾ ਨੂੰ 2 ਸਾਲ ਹੋ ਗਏ ਮੈਨੂੰ ਜਦੋਂ ਮੈਂ ਐਮ ਐਲ ਏ ਬਣਿਆ ਮੈਨੂੰ ਸਿਰਸਿਰ ਉਪਰ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਦੇ ਆ ਕੇ ਮੈਨੂੰ ਇਹ ਗੱਲ ਕਹਿਨੀ ਕਿ ਡਾਕਟਰ ਸਾਹਿਬ ਐਮ ਐਲ ਏ ਸਾਹਿਬ ਤੁਹਾਡਿਆਂ ਦੇ ਵਿੱਚ ਅੱਜ ਵੀ ਕਾਂਗਰਸੀ ਬੈਠੇ ਹੁੰਦੇ ਆ ਅੱਜ ਵੀ ਇਹ ਕਾਲੀ ਦਰ ਨਾਲੇ ਬੈਠੇ ਹੁੰਦੇ ਆ ਅੱਜ ਵੀ ਉਹਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ 100% ਵੀ ਇਸ ਗੱਲ ਤੇ ਯਕੀਨ ਬੈਸੀ ਕਰਦਾ ਮੈਂ ਨਹੀਂ ਸੀ ਮੰਨਦਾ ਮੈਂ ਆਪਣੇ ਵਲੰਟੀਅਰ ਨੂੰ ਉਥੇ ਉਹਨਾਂ ਨੂੰ ਕਹਿੰਦਾ ਸੀ ਮੈਂ ਕਿ ਨਹੀਂ ਯਾਰ ਤੁਸੀਂ ਤੁਸੀਂ ਗਲਤ ਬੋਲਦੇ ਜੇ ਮਗਰ ਨਹੀਂ ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਹ ਸੱਚ ਬੋਲਦੇ ਸੀ। ਅਗਰ ਵਲੰਟੀਅਰ ਦੀ ਗੱਲ ਸੀ ਉਹਨਾਂ ਸੁਣੀ ਹੁੰਦੀ। ਉਹ ਲੋਕ ਸੀ ਅਗਰ ਐਡਮਿਨਿਸਟ੍ਰੇਸ਼ਨ ਤੋਂ ਘੱਟ ਪਾਈ ਹੁੰਦੀ। ਤੇ ਅੱਜ ਸਾਡੀਆਂ ਹਾਲਾਤ ਨਾ ਹੁੰਦੇ। ਨਹੀਂ ਆਪ ਜੀ। ਇਹ ਹਾਲਾਤ ਬਨ ਨਹੀਂ। ਸਰਕਾਰ ਦੀਆਂ ਕਮਜ਼ੋਰੀਆਂ ਤਾਜੀਵਾਲ ਸਾਹਿਬ ਸਰਕਾਰ ਦੀਆਂ ਕਮਜ਼ੋਰੀਆਂ। ਨਹੀਂ ਜਿੱਥੇ ਇਹ ਪਾਰਲਾ ਐਮ.ਐਲ.ਏ. ਤੋਂ ਦੇਖਦੇ ਕਿ ਇਹ ਪਾਰਲਾ ਮੈਂ ਖੁੱਲ ਕੇ ਕਹਿ ਰਿਹਾ। ਸਰਾਂ ਨੂੰ ਫੋਨ ਕਰਦੇ ਸੀ ਅਫਸਰ ਕਹਿੰਦੇ ਸੀ ਬਾਜੀ ਕੋਈ ਗੱਲ ਨਹੀਂ ਬਾਜੀ ਹੋ ਜਾਏਗਾ ਬਾਜੀ ਕੋਈ ਗੱਲ ਨਹੀਂ ਬਾਜੀ ਇਹ ਗੱਲ ਕਰਦੇ ਜੇ ਬਾਜੀ ਕੰਮ ਹੁਣੀ ਹੋਏਗਾ ਸਾਡਾ ਅਕਾਲਪੁਰ ਸਾਹਿਬ ਦਾਨੇ ਸੇ ਹੁੰਦਾ ਕੰਮ ਨਹੀਂ ਹੁੰਦਾ ਤੇਜਾ ਕਿਤਾ ਜਾਂਦਾ ਸੀ ਸਰਦੈ ਮਲੰਠੀਆਂ ਨੂੰ ਬੇਇਜਤ ਕੀਤਾ ਜਾਂਦਾ ਸੀ ਅੱਜ ਸਮੇਂ ਅੱਜ ਵਕਤ ਹੈ ਜਿਆਤੀ ਵੀ ਨਾਲ ਸੀ ਤੇ ਜਿਆਤੀ ਵੀ ਨਾਲ ਸੀ ਜਾ ਕੇ ਇਹ ਭੁਰਜੋ 2027 ਨੂੰ ਮੈਸਦੂ ਕਰਿਆ ਲੋ ਭੁਰਜੋ 2027 ਬਦਲਾਵ ਦਾ ਤੁਸੀਂ ਨਾਰਾ ਦੇ ਕੇ ਆਏ ਜੀ ਸਾਹਿਬ ਜੀ ਮਤਲਬ ਹੈ ਪੰਜਾਬ ਦੇ ਵਿੱਚ ਦੱਸੋ ਮੈਨੂੰ ਕੋਈ ਬਦਲਾਵ ਵੀ ਹੋਇਆ 1% ਬਦਲਾਵ ਵੀ ਹੋਇਆ ਜਿਵੇਂ ਸਾ ਪਦਦੀ ਹੋਇਆ ਸਰਪੰਚ

ਤੇ ਬਾਤ ਕਿਦਰੇ ਨਹੀਂ ਹੋਇਆ ਜਿਹੜਾ ਭ੍ਰਸ਼ਟਾਚਾਰ ਸੀ ਜਿਹੜਾ ਕ腐ਪਸ਼ਨ ਸੀ ਉਹ ਮਹਿੰਗੀ ਹੋ ਗਈ ਮਹਿੰਗੀ ਹੋ ਗਈ ਮੇਰਾ ਇੱਕ ਦੋਸਤ ਜਿਹੜਾ ਕਾਰੋਬਾਰੀ ਹੈ ਮੇਰਾ ਬਿਜ਼ਨਸ ਮੇਰਾ ਕਿੱਦਾਂ ਹੈ ਜਦੋਂ ਮੈਂ ਫੋਨ ਕੀਤਾ ਕੰਮ ਕਰਨ ਦੇ ਆਪਣਾ ਮੇਰੇ ਕੋਲ ਰਿਸ਼ਵਤ ਮੰਗੀ ਗਈ 1 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਲ ਦਾ ਫੋਨ ਕਰਤਾ ਤੇ ਰਿਸ਼ਵਤ ਹੋ ਗਈ 5 ਲੱਖ ਰੁਪਈਆ ਇਹ ਜਿੰਨੂ ਲੱਗਦਾ ਪਾਪਵਾ ਇਹ ਕੋਈ ਬਦਲਾਅ ਨਹੀਂ ਹੈ ਇਹ ਐਡਮਿਨਿਸਟ੍ਰੇਸ਼ਨ ਨੂੰ ਵੱਟ ਪਾਣੀ ਪੈਗੀ ਚੰਗੀ ਤਰ੍ਹਾਂ ਵੱਟ ਪਾਣੀ ਪੈਗੀ ਸਾਰੇ ਖਾੜਿਆਂ ਦੇ ਵਿੱਚ ਸੁਣੋ ਜੇ ਤੁਸੀਂ ਐਸਐਚ ਨੂੰ ਆਪਣੇ ਨਾਮ ਹੋਏ ਇਹ ਅਸੀਂ ਕੰਪਨੀ ਦੇ ਅੰਦਰ ਤੁਹਾਨੂੰ ਸਾਫ਼ ਕਰ ਦਈਏ ਸਾਰੇ ਖਾੜਿਆਂ ਦੇ ਵਿੱਚ ਐਸਐਚ ਨੂੰ ਆਪਣੇ ਨਾ ਕਰਦੇ ਹੋ ਸਾਡੇ ਵਲੰਟੀਅਰ ਨੂੰ ਬੇਇਜ਼ਤ ਕਰਕੇ ਕਿਤੇ ਜਿੱਤਾ ਜਾਂਦਾ ਕੀ ਜੁਰਤਾ ਸੱਚੀ ਭਾਵੇਂ ਦੇ ਵਿੱਚ ਕੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬੈਨਸ ਤੇ ਕੁਰਸੀ ਨਾ ਫੜ ਕੇ ਜੇ ਕੀ ਜੁਰਤਾ ਸੱਚੀ ਭਾਵੇਂ ਦੇ ਸੱਚ ਨੂੰ ਇਹੋ ਜਿਹੇ ਜੀਐਸਪੀ ਨੂੰ ਇਹੋ ਜੇ ਤਸਵੀਰਦਾਰ ਨੂੰ ਸਾਹਿਬਾ ਸਾਹਿਬਾਰੇ ਪਾਰੀ ਤੋਂ ਬਰੇ ਨੱਪੇ ਜੋ ਉਹਨਾਂ ਨੂੰ ਪਾਰੇ ਪਾਰੀ ਤੇ ਜਿਹੜਾ ਨੂੰ ਪਲਾਗ ਹੈ ਨਾ ਆਵਾਜ਼ ਦੀ ਪਾਰਟੀ ਖੁਦਵਾਉ ਨਹੀਂ ਆਈ ਹੈ ਪਾਰਟੀ ਸਵਾ ਦਸ ਸਾਲ ਹੋ ਗਏ ਮੈਂ ਸੋ ਕਿਹੜੀ ਦੇਖਿਆ ਮੈਂ ਅੱਜ ਆ ਖੜੇ ਤੇ ਮੰਚ ਤੇ ਸਾਡੇ ਸੈਂਟਰਲ ਕੇ ਦੇ ਲੋਕ ਆਏ ਇੱਥੇ